ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਅਪਡੇਟ ਦੇ ਵਿੱਚ, ਜਿਹਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਕਿ ਪੰਜਾਬ ਦੇ ਵਿੱਚ ਬੰਪਰ ਵੈਕੈਂਸੀ ਆਊਟ ਕੀਤੀਆਂ ਗਈਆਂ ਹਨ, ਜਿਹਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਇੱਕ ਨੌਜਵਾਨਾਂ ਦੇ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ। ਆਪਾਂ ਇਹ ਦੇਖਦੇ ਹਾਂ ਕਿ 9000 ਪਲੱਸ ਪੋਸਟਾਂ ਤੁਸੀਂ ਇਹ ਜਿਹੜੀ ਡਿਪਾਰਟਮੈਂਟ ਹੈ, ਇਹਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਤੇ ਇਹ ਕਿਹਾ ਗਿਆ ਹੈ ਕਿ ਜਿਹੜੇ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹਨ, ਉਹਨਾਂ ਨੇ ਇਹ ਗੱਲ ਕੀਤੀ ਗਈ ਹੈ ਟਵੀਟ 'ਤੇ ਕਿ ਸਰਕਾਰੀ ਕਾਲਜਾਂ ਦੇ ਵਿੱਚ 646 ਪ੍ਰੋਫੈਸਰ ਹੀ ਜਲਦ ਹੀ ਜਿਹੜੇ ਹਨ ਭਰਤੀ ਕੀਤੇ ਜਾਣਗੇ। ਇਸ ਤੋਂ ਇਲਾਵਾ 7000 ਪ੍ਰਾਇਮਰੀ ਟੀਚਰ, 6000 ਲੈ ਕੇ ਜਿਹੜੇ ਹਨ ETT ਦੇ ਟੀਚਰ ਕੀਤੇ ਜਾਣਗੇ, 6000 master cadre ਦੇ ਕੀਤੇ ਜਾਣਗੇ। ਇਸ ਤੋਂ ਇਲਾਵਾ ਪ੍ਰਿੰਸੀਪਲ ਤੋਂ ਇਲਾਵਾ ਹੁਣ ਜਿਹੜੇ ਸਕੂਲ ਵਿੱਚ ਹੈੱਡ ਸਟਾਫ ਨੇ, ਉਹਨਾਂ ਨੂੰ ਵੀ ਕੀ ਟ੍ਰੇਨਿੰਗ 'ਤੇ ਭੇਜਿਆ ਜਾਏਗਾ। ਮਤਲਬ ਆਪਾਂ ਕਹਿ ਸਕਦੇ ਹਾਂ 6, 12, 13,000 ਟੋਟਲ ਪੋਸਟਾਂ ਆਊਟ ਕੀਤੀਆਂ ਗਈਆਂ ਹਨ। ਅਤੇ ਇਹ ਇਹਨਾਂ ਨੇ ਟਵੀਟ ਕਰਕੇ ਦਿੱਤਾ ਗਿਆ ਹੈ ਕਿ ਇਹ ਪੋਸਟਾਂ ਸਾਨੂੰ ਜਲਦ ਹੀ 2024 ਦੇ ਵਿੱਚ ਦੇਖਣ ਨੂੰ ਮਿਲਣਗੇ। ਜਿਹੜੇ ਕੈਂਡੀਡੇਟ ਦੇ ਕੋਲ ਐਲੀਜੀਬਿਲਟੀ ਹੈਗੀ ਹੈ, ਉਹਨਾਂ ਕੋਲ ETT ਹੈ, BEd ਹੈਗੀ ਹੈ ਜਾਂ ਉਹਨਾਂ ਨੇ MA clear ਕਰਕੇ ਨੈਟ ਕਲੀਅਰ ਕੀਤਾ ਹੈ, ਤਾਂ ਉਹ ਪ੍ਰੋਫੈਸਰ ਦੇ ਰੈਂਕ 'ਤੇ ਬੈਠ ਸਕਦੇ ਹਨ। ਤਾਂ ਤੁਸੀਂ ਇਹਦੇ ਲਈ ਅਪਲਾਈ ਕਰ ਸਕਦੇ ਹੋ। ਸੋ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ, ਕਿਉਂਕਿ ਇਹ ਪੋਸਟਾਂ ਸਾਨੂੰ ਅਜੇ ਤੱਕ ਨਹੀਂ ਦੇਖਣ ਨੂੰ ਮਿਲੀਆਂ, ਬਟ ਸਾਨੂੰ 2024 ਦੇ ਵਿੱਚ ਇਹ ਪੋਸਟਾਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਸਾਡੇ ਪੰਜਾਬ ਦੇ ਸਿੱਖਿਆ ਮੰਤਰੀ ਨੇ ਖੁਦ ਇਹ ਟਵੀਟ ਕਰਕੇ ਇਹ ਗੱਲ ਦੱਸੀ ਗਈ ਕਿ ਉਹਨਾਂ ਨੇ ਇਹ ਜਿਹੜੀ ਪੋਸਟਾਂ ਹਨ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਇੱਕ ਨੌਜਵਾਨਾਂ ਨੂੰ ਇੱਕ ਬਹੁਤ ਹੀ ਵੱਡੀ ਬੰਪਰ ਭਰਤੀ ਨਾ ਦੇਣੀ ਹੈ। ਸੋ ਵੱਧ ਤੋਂ ਵੱਧ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ 'ਤੇ ਪਹਿਲੀ ਵਾਰ ਜੁੜੇ ਹੋ ਤਾਂ ਜ਼ਰੂਰ ਸਬਸਕ੍ਰਾਈਬ ਕਰਕੇ ਜਾਣਾ। ਧੰਨਵਾਦ ਜੀ।